ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਕਰ ਤੁਸੀਂ ਐਸਐਸਸੀ ਦਾ ਰੋਲ ਨੰਬਰ ਡਾਉਨਲੋਡ ਕਰਨਾ ਆਨਲਾਈਨ ਤਾਂ ਤੁਸੀਂ ਕਿਵੇਂ ਕਰ ਸਕਦੇ ਆ। ਰੋਲ ਨੰਬਰ ਡਾਉਨਲੋਡ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਐਸਐਸਸੀ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਐਨ ਡਬਲਿਊ ਆਰ ਦਾ ਮਤਲਬ ਨਾਰਥ ਵੈਸਟਰਨ ਰੀਜਨ ਆ। ਇਹ ਤੁਸੀਂ ਜਦੋਂ ਪੋਸਟ ਅਪਲਾਈ ਕਰਦੇ ਆ, ਪੋਸਟ ਅਪਲਾਈ ਕਰਦੇ ਸਾਰ ਉਦੋਂ ਰੀਜਨ ਪੁੱਛਿਆ ਜਾਂਦਾ ਸੀ, ਉਦੋਂ ਸਿਲੈਕਟ ਕਰਦੇ ਆ ਤਾਂ ਉਸ ਹਿਸਾਬ ਨਾਲ ਤੁਸੀਂ ਆਪਣਾ ਪੂਰੇ, ਜੇਕਰ ਪੰਜਾਬ ਦਾ ਕੋਈ ਵੀ ਬੰਦਾ ਇਹ ਡਾਉਨਲੋਡ ਕਰ ਰਿਹਾ ਤਾਂ N W R S S C N W R dot O R G ਤੋਂ ਹੀ ਡਾਉਨਲੋਡ ਹੋਊਗਾ। ਉਸ ਤੋਂ ਬਾਅਦ ਅਸੀਂ ਐਡਮਿਟ ਕਾਰਡ ਵਾਲੀ ਵੈਬਸਾਈਟ ਨੂੰ ਓਪਨ ਕਰਨ ਤੋਂ ਐਡਮਿਟ ਕਾਰਡ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਤੁਸੀਂ ਚੈੱਕ ਕਰ ਲੈਣਾ ਕਿ ਤੁਹਾਡਾ ਰੋਲ ਨੰਬਰ ਕਿਸ ਕੈਟਾਗਰੀ ਦਾ ਹੈ, ਸੀ ਜੀ ਐਲ ਦਾ ਹੈ, ਸੀ ਐਚ ਐਸ ਐਲ ਦਾ ਹੈ, ਸਟੈਨੋ ਸੀ ਐਨ ਡੀ ਦਾ ਹੈ, ਜੇ ਈ ਦਾ ਹੈ, ਸੀ ਏ ਪੀ ਐਫ ਦਾ ਹੈ ਜਾਂ ਤੁਹਾਡੀ ਪੋਸਟ ਮੁਤਾਬਕ ਜਿਹੜਾ ਤੁਸੀਂ ਅਪਲਾਈ ਕੀਤਾ। ਇਸ ਕੇਸ 'ਚ ਅਸੀਂ ਅਦਰਸ ਵਾਲੀ ਆਪਸ਼ਨ ਨੂੰ ਸਿਲੈਕਟ ਕਰਾਂਗੇ ਕਿਉਂਕਿ ਇਹ ਹਵਲਦਾਰ ਵਾਲੇ ਜਿਹੜੇ ਕਿ ਹੁਣ ਲੇਟੈਸਟ ਐਗਜ਼ਾਮ ਚੱਲ ਰਹੇ, ਉਹਦਾ ਰੋਲ ਨੰਬਰ ਅਸੀਂ ਡਾਉਨਲੋਡ ਕਰਾਂਗੇ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਸਬਮਿਟ ਕਰਾਂਗੇ। ਰਜਿਸਟ੍ਰੇਸ਼ਨ ਨੰਬਰ ਮੇਰੇ ਕੋਲ ਪਹਿਲਾਂ ਦਾ ਮੌਜੂਦ ਆ, ਅਸੀਂ ਉਹਨੂੰ ਭਰਾਂਗੇ। ਜੇਕਰ ਰਜਿਸਟ੍ਰੇਸ਼ਨ ਨੰਬਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਜਦੋਂ ਤੁਸੀਂ ਐਪਲੀਕੇਸ਼ਨ ਅਪਲਾਈ ਕੀਤੀ ਸੀਗੀ, ਉਸ ਐਪਲੀਕੇਸ਼ਨ ਦੇ ਉੱਪਰ ਬਿਲਕੁਲ ਲਿਖਿਆ ਹੋਊਗਾ ਰਜਿਸਟ੍ਰੇਸ਼ਨ ਨੰਬਰ। ਇਸ ਤੋਂ ਬਾਅਦ ਅਸੀਂ ਡੇਟ ਆਫ ਬਰਥ ਨੂੰ ਫਿਲ ਕਰਾਂਗੇ। ਇਸ ਤੋਂ ਬਾਅਦ ਚੈੱਕ ਸਟੇਟਸ 'ਤੇ ਕਲਿੱਕ ਕਰਾਂਗੇ, ਸੌਰੀ, ਸਰਚ ਸਟੇਟਸ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ ਤੁਹਾਡਾ ਰੋਲ ਨੰਬਰ ਸ਼ੋ ਹੋ ਰਿਹਾ। ਇਸ ਤੋਂ ਬਾਅਦ ਅਸੀਂ ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ click here to print admit card ਵਾਲੇ ਆਪਸ਼ਨ 'ਤੇ ਕਲਿੱਕ ਕਰਦੇ ਸਾਰ ਸਾਡਾ ਐਡਮਿਟ ਕਾਰਡ ਪ੍ਰਿੰਟ ਹੋਣ ਵਾਸਤੇ ਬਿਲਕੁਲ ਰੈਡੀ ਆ। ਇਸ ਦੇ ਸਾਰੇ ਪੇਜ ਪ੍ਰਿੰਟ ਕਰਨ ਦੀ ਲੋੜ ਨਹੀਂ, ਓਨਲੀ ਪਹਿਲਾ ਫਸਟ ਪੇਜ ਫੋਟੋ ਵਾਲਾ ਹੀ ਪ੍ਰਿੰਟ ਕਰਕੇ ਲੈ ਕੇ ਜਾਣਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੈਸ ਜੇਕਰ ਅਸੀਂ ਸਾਡਾ ਰੋਲ ਨੰਬਰ ਡਾਊਨਲੋਡ ਕਰਨਾ ਐਸਐਸਸੀ ਦਾ, ਕਿਵੇਂ ਕਰ ਸਕਦੇ ਹਾਂ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। Thank you.